ਆਪਣੀ ਆਹ ਵੀਡੀਓ ਜਿਹੜੀ ਆਪਾਂ ਲੈ ਕੇ ਅੱਜ ਪਹੁੰਚੇ ਹਾਂ ਤੁਹਾਡੇ ਖਾਤਰ ਸਪੈਸ਼ਲ ਵੀਡੀਓ ਹੈ। ਸਪੈਸ਼ਲ ਇਸ ਕਰਕੇ ਹੈ ਜੀ ਕਿਉਂਕਿ ਜਿੰਨੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ ਸਿਰਫ ਮੋਟਰਸਾਈਕਲ ਨੇ ਤੇ ਇੱਕ ਕੋਠੀ ਹੈ ਜੀ, ਬਾਕੀ ਸਾਰੇ ਦੇ ਸਾਰੇ ਮੋਟਰਸਾਈਕਲ ਨੇ ਤੇ ਚੰਗੇ ਰੇਟ ਤੁਹਾਨੂੰ ਮਿਲ ਜਾਣਗੇ। ਗੱਲ ਆਪਾਂ ਪੂਰੀ ਕਰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੇ ਚੈਨਲ ਦਾ, ਪਹਿਲਾਂ ਤਾਂ WhatsApp number ਸਾਰੇ ਜਣੇ ਨੋਟ ਕਰ ਲਓ, 7814038764, ਨੀਚੇ ਹਮੇਸ਼ਾ ਦਿੱਤਾ ਰਹਿੰਦਾ ਗਾ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ, ਕੋਠੀ, ਮਕਾਨ, ਘਰ ਕੁਝ ਵੀ ਹੈ, ਆਪਣੇ ਕੋਲੇ ਭੇਜੋ, ਐਡ ਆਪਾਂ ਫਰੀ ਦੇ ਵਿੱਚ ਕਰ ਦੇਵਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਪਹਿਲੀ ਮਸ਼ੀਨਰੀ ਦੀ। ਪਹਿਲਾਂ ਆਪਣੇ ਕੋਲੇ bullet ਪਹੁੰਚਿਆਗਾ। ਜਿਹੜਾ bullet ਹੈ ਸਿਰਫ 80,000 ਦਾ ਇਹਨਾਂ ਨੇ ਵੇਚਣਾ ਹੈ। ਮਾਡਲ ਨੀਵਾਂ ਜ਼ਰੂਰ ਹੈ, 2003 ਮਾਡਲ ਹੈ, ਪਰ ਕੰਡੀਸ਼ਨ ਬਹੁਤ ਚੰਗੀ ਪਈ ਹੈ। Bullet ਆਹ ਪੁੱਠੇ ਗੇਅਰਾਂ ਵਾਲਾ ਹੈ ਤੇ ਨੰਬਰ ਆਪਾਂ ਨੂੰ ਪੰਜਾਬ ਮਿਲ ਜੂਗਾ। ਤਲਵੰਡੀ ਭਾਈ ਮਾਲਕ ਦਾ ਏਰੀਆ, 3 ਮਾਡਲ ਹੈ, ਕੰਡੀਸ਼ਨ ਵਧੀਆ ਤੇ 80,000 ਰੁਪਿਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਆ। ਬਾਕੀ ਕਹਿੰਦੇ ਸੀਗੇ ਮਾਲਕ ਉੱਪਰ ਥੱਲੇ ਰੇਟ ਕਰ ਲਾਂਗੇ, ਕਿਸੇ ਨੇ ਦੇਖਣਾ ਹੋਵੇ ਮਾਲਕ ਨੇ ਕਿਹਾ ਆ ਕੇ ਦੇਖ ਲਿਓ ਤੇ ਚਲਾ ਕੇ ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ। ਬਾਕੀ ਟਾਇਰਾਂ 'ਚ ਅਲਾਈ ਲੱਗੇ ਹੋਏ ਆ, ਕੰਡੀਸ਼ਨ ਵੀ ਠੀਕ ਪਈ ਆ ਤੇ ਮਾਲਕ ਨੇ ਦੱਸਿਆ ਵੀ ਸਾਰਾ ਓਰੀਜਨਲ ਹੈ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ, ਤੁਸੀਂ ਕੋਈ ਵੀ ਗੱਲ ਕਰਨੀ ਆ ਮਾਲਕ ਨਾਲ ਕਰ ਸਕਦੇ ਹੋ। 9463348290 ਆਹ ਮਾਲਕ ਦਾ ਡਾਇਰੈਕਟ ਨੰਬਰ ਹੈ। ਹੁਣ ਆਪਾਂ ਗੱਲ ਕਰਦੇ ਹਾਂ ਸੈਕਿੰਡ ਮੋਟਰਸਾਈਕਲ ਦੀ। ਫੋਟੋਆਂ ਸਕਰੀਨ ਤੇ ਚੱਲ ਰਹੀਆਂ। ਪੈਸ਼ਨ ਪ੍ਰੋ 2002 ਮਾਡਲ ਹੈ। ਮਾਡਲ ਨੀਵਾਂ ਜ਼ਰੂਰ ਹੈ ਪਰ ਮੋਟਰਸਾਈਕਲ ਬਹੁਤ ਚੰਗਾ ਜੀ, ਚੰਗੀ ਹਾਲਤ ਦੇ ਵਿੱਚ ਪਿਆਗਾ ਜਿਵੇਂ ਤੁਸੀਂ ਦੇਖ ਰਹੇ ਹੋ। ਮਾਲਕ ਨੇ ਦੱਸਿਆ ਵੀ ਬੈਟਰੀ ਨਵੀਂ ਹੈ ਤੇ ਵਧੀਆ ਚੱਲਦਾ, ਸਟਾਰਟਿੰਗ 'ਚ ਕੋਈ ਕਮੀ ਨਹੀਂ ਤੇ ਪੂਰੀ ਵਧੀਆ ਐਵਰੇਜ ਹੈ, ਟਾਇਰ ਵੀ ਠੀਕ ਪਏ ਨੇ ਤੇ ਮਾਲਕ ਦਾ ਜਿਹੜਾ ਏਰੀਆ ਮਲੇਰਕੋਟਲਾ ਹੈਗਾ। ਜਾ ਕੇ ਕਿਸੇ ਨੇ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ ਤੇ ਚਲਾ ਕੇ ਕਿਸੇ ਨੇ ਦੇਖਣਾ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਤੇ ਤੁਸੀਂ ਨਾ ਇੱਕ ਦੋ ਫੋਟੋਆਂ ਨਾ ਭੇਜਿਆ ਕਰੋ ਜੀ, ਘੱਟ ਤੋਂ ਘੱਟ 5 ਤੋਂ 7 ਤਾਂ ਫੋਟੋਆਂ ਹੋਣ। ਤੇ ਇਹਨਾਂ ਨੇ ਦੋ ਤਿੰਨ ਫੋਟੋਆਂ ਭੇਜੀਆਂ, ਇੱਕ ਤੇ ਤਾਂ ਭਾਈ ਆਪ ਬੈਠਾ ਹੈਗਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਪਹਿਲਾਂ ਮੈਂ ਦੱਸ ਦਿੰਦਾ, ਇਕੱਲਾ ਮੋਟਰਸਾਈਕਲ ਸੇਲ ਵਾਸਤੇ ਹੈ ਜੀ, ਭਾਈ ਵਿਕਾਊ ਨਹੀਂ ਹੈਗਾ। ਮਜ਼ਾਕ ਦੀ ਗੱਲ ਸੀਗੀ ਜੀ, ਸੀਰੀਅਸ ਨਾ ਲਿਓ। ਤੇ ਮੋਟਰਸਾਈਕਲ ਵਧੀਆ ਹੈਗਾ, ਪੈਸ਼ਨ ਪ੍ਰੋ ਮੋਟਰਸਾਈਕਲ ਹੈ, 2002 ਮਾਡਲ ਹੈ, ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਰੇਟ ਬਹੁਤ ਚੰਗਾ ਹੈਗਾ, 18,000 ਰੁਪਇਆ ਸਿਰਫ। ਬਾਕੀ ਕਹਿੰਦੇ ਸੀਗੇ ਮਾਲਕ ਬਾਈ, ਕਹਿੰਦੇ ਸੀਗੇ ਲੈਸ ਵੈਸ ਕਰ ਦਾਂਗੇ। ਤੇ ਜਿਹੜੇ ਮੇਰੇ ਭਰਾ ਦਾ ਮੋਟਰਸਾਈਕਲ ਆ, ਉਹਨਾਂ ਨੇ ਕਿਹਾ ਹੈਗਾ ਵੀ ਆ ਕੇ ਦੇਖ ਸਕਦੇ ਹੋ। ਬਾਕੀ ਕੋਈ ਗੱਲ ਕਰਨੀ ਹੋਵੇ ਪਹਿਲਾਂ ਫੋਨ ਇੱਕ ਵਾਰੀ ਲਾਜ਼ਮੀ ਕਰ ਲਿਓ। ਨੰਬਰ 9653063635 ਆਹ ਮਾਲਕ ਦਾ ਨੰਬਰ ਹੈ ਤੇ ਗੱਲ ਤੁਸੀਂ ਆਪੇ ਕਰ ਲਿਓ, ਜਿਹੜੀ ਵੀ ਗੱਲ ਜਿਵੇਂ ਮਾਡਲ ਦੀ, ਕੋਈ ਰੇਟ ਉੱਪਰ ਨੀਚੇ ਦੀ, ਜੋ ਵੀ ਕਰਨੀ ਆ ਤੁਸੀਂ ਕਰ ਲਿਓ।
ਇੱਕ ਆਪਾਂ CD deluxe motorcycle ਲੈ ਕੇ ਪਹੁੰਚੇ ਹਾਂ। ਮੋਟਰਸਾਈਕਲ ਬਹੁਤ ਚੰਗਾ ਹੈਗਾ। ਰੇਟ ਆਪਾਂ ਨੂੰ ਮਿਲੂਗਾ ਸਿਰਫ 15,000 ਰੁਪਿਆ। 2007 ਮਾਡਲ ਹੈਗਾ, 7 ਮਾਡਲ ਹੈ। ਕੰਡੀਸ਼ਨ ਬਹੁਤ ਚੰਗੀ ਪਈ ਹੈ ਮੋਟਰਸਾਈਕਲ ਦੀ। ਤੁਸੀਂ ਜਾ ਕੇ ਦੇਖਣਾ ਹੋਵੇ, ਚਲਾ ਕੇ ਦੇਖਣਾ ਹੋਵੇ, ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਹੈ। ਤੇ ਇਹਨਾਂ ਦਾ ਜਿਹੜਾ ਏਰੀਆ ਗਾ ਆਪਾਂ ਨੂੰ ਮਿਲ ਜੂਗਾ ਹਰਗੋਬਿੰਦਪੁਰ। ਤੇ ਜਾ ਕੇ ਦੇਖਣਾ ਹੋਵੇ, ਜਾ ਕੇ ਦੇਖ ਲਓ। ਮੋਟਰਸਾਈਕਲ ਚੰਗਾ ਹੈਗਾ, ਪੰਜਾਬ ਨੰਬਰ ਹੈ। ਤੇ ਬਾਕੀ ਜਿੰਨੇ ਪਾਰਟਸ ਜਿੰਨੇ ਵੀ ਹੈਗੇ ਆ ਸਾਰੇ ਵਧੀਆ ਪਏ ਨੇ। ਕੋਈ ਕਿਸੇ ਪਾਸੋਂ ਨਾ ਤਾਂ ਡੈਮੇਜ, ਨਾ ਕੋਈ ਟੁੱਟਿਆ ਭੱਜਿਆ, ਨਾ ਹੀ ਕੋਈ ਕਿਸੇ ਤਰ੍ਹਾਂ ਦੀ ਕਮੀ ਹੈਗੀ। ਇੰਜਣ ਉਂਜਣ ਪੂਰਾ ਵਧੀਆ ਹੈਗਾ ਤੇ ਸਾਰਾ ਕੁਝ ਹੀ ਚੰਗਾ ਹੈਗਾ। ਮੋਟਰਸਾਈਕਲ ਵੀ ਚੰਗਾ, ਐਵਰੇਜ ਵੀ ਚੰਗੀ ਹੈ। ਬਾਕੀ ਤੁਸੀਂ ਦੇਖਣਾ ਹੋਵੇ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਘਰੇ ਖੜਾ ਇਹਨਾਂ ਦੀ। ਨੰਬਰ 99153 ਤੇ 18461 ਨੰਬਰ ਸਕਰੀਨ ਤੇ, ਕਨਫਰਮ ਲਾਜ਼ਮੀ ਇੱਕ ਵਾਰੀ ਕਰ ਲਿਓ ਜੀ। ਤੇ ਵੀਡੀਓ ਦੀ ਆਪਾਂ ਗੱਲ ਕਰ ਰਹੇ ਹਾਂ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਨੇ ਤੇ ਮਤਲਬ ਮਸ਼ੀਨਰੀਆਂ ਮੋਟਰਸਾਈਕਲ ਨੇ ਤੇ ਇੱਕ ਆਪਣੇ ਕੋਲੇ ਕੋਠੀ ਵੀ ਹੈ ਜੀ। ਗੱਲ ਆਪਾਂ ਕਰਦੇ ਹਾਂ ਅੱਗੇ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ। ਬਾਕੀ ਮੈਂ ਉਮੀਦ ਕਰਦਾ ਤੁਸੀਂ ਨੋਟ ਕਰ ਲਿਆ ਹੋਊਗਾ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕੋਈ ਮੋਟਰਸਾਈਕਲ ਹੈ, ਕੋਠੀ ਹੈ, ਘਰ ਮਕਾਨ ਹੈ, ਕੋਈ ਗੱਡੀ ਹੈ, ਮਸ਼ੀਨਰੀ ਹੈ, ਤੁਸੀਂ ਸੇਲ ਕਰਨਾ ਚਾਹੁੰਦੇ ਹੋ ਤਾਂ ਬਿਨਾਂ ਕਮਿਸ਼ਨ ਤੋਂ, ਬਿਨਾਂ ਦਲਾਲੀ ਤੋਂ ਆਪਾਂ ਤੁਹਾਡੀ ਮਸ਼ੀਨਰੀ ਸੇਲ ਕਰਵਾ ਦਾਂਗੇ। ਆਪਾਂ ਐਡ ਕਰ ਦਾਂਗੇ ਤੇ ਤੁਹਾਡੀ ਜਿਹੜੀ ਮਸ਼ੀਨਰੀ ਆ ਉਹ ਸੇਲ ਹੋ ਜਾਊਗੀ ਤੇ ਵਧੀਆ ਤਰੀਕੇ ਨਾਲ ਆਪਾਂ ਐਡ ਕਰਾਂਗੇ। ਤੁਹਾਡੇ ਕੋਲੇ ਕੁਝ ਵੀ ਹੈ ਤਾਂ ਆਪਣੇ ਕੋਲੇ ਇੱਕ ਵੀਡੀਓ ਤੇ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਆਪਣੇ ਕੋਲੇ ਭੇਜੋ। ਜੇ ਕਿਸੇ ਕੋਲੇ ਕੋਠੀ ਹੈ ਜੀ, ਤੁਸੀਂ ਸੇਲ ਕਰਨਾ ਚਾਹੁੰਦੇ ਹੋ, ਜੇ ਤੁਸੀਂ ਆਪੇ ਵੀਡੀਓ ਬਣਾ ਕੇ ਭੇਜ ਦੋਗੇ ਤਾਂ ਬਾਹਲੀ ਚੰਗੀ ਗੱਲ ਹੈ। ਜੇ ਤੁਸੀਂ ਵੀਡੀਓ ਨਹੀਂ ਬਣਾ ਸਕਦੇ ਤਾਂ ਤੁਸੀਂ ਸਾਨੂੰ ਕਹਿ ਸਕਦੇ ਹੋ, ਸਾਡਾ ਜਿਹੜਾ WhatsApp number ਹੈ ਉਸ ਨੰਬਰ ਤੇ ਮੈਸੇਜ ਕਰ ਸਕਦੇ ਹੋ ਵੀ ਕੋਠੀ ਸੇਲ ਕਰਨੀ ਹੈ ਤੇ ਅਸੀਂ ਆਪੇ ਵੀ ਬਣਾ ਕੇ ਲੈ ਕੇ ਜਾ ਸਕਦੇ ਹਾਂ ਜੀ। ਤੁਸੀਂ ਕਰ ਸਕਦੇ ਹੋ ਮੈਸੇਜ ਜੀ। ਤੇ ਆਪਣੇ ਕੋਲੇ ਕਈ ਮੈਸੇਜ ਆਉਂਦੇ ਵੀ ਹੁੰਦੇ ਆ, ਕਮੈਂਟ ਖਾਸ ਕਰਕੇ ਬਹੁਤ ਸਾਰੇ ਆਉਂਦੇ ਹੁੰਦੇ ਆ ਵੀ ਅਸੀਂ ਕੋਠੀ ਸੇਲ ਕਰਨੀ ਹੈ ਤੇ ਤੁਹਾਡੇ ਨਾਲ ਗੱਲ ਕਰਨੀ ਹੈ। ਕਮੈਂਟਾਂ ਦੀ ਥਾਂ ਤੁਸੀਂ ਮੈਸੇਜ ਕਰ ਦਿਆ ਕਰੋ WhatsApp ਤੇ, ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਤਾਂ ਵੀਡੀਓ ਵੀ ਬਣਾ ਕੇ ਭੇਜ ਦਿਆ ਕਰੋ, ਉਹ ਤੁਹਾਡੀ ਇੱਛਾ ਹੈ। ਅਸੀਂ ਵੀ ਬਣਾ ਕੇ ਲੈ ਜਾਵਾਂਗੇ ਜਾਂ ਤੁਸੀਂ ਆਪੇ ਵੀਡੀਓ ਬਣਾ ਕੇ ਭੇਜ ਸਕਦੇ ਹੋ, ਉਹ ਤੁਹਾਡੀ ਸ਼ਰਤ ਹੈ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਸਾਰੇ ਜਣੇ। ਨੀਚੇ ਇੱਕ ਲਾਈਕ ਦਾ ਬਟਨ ਹੈ, ਸਾਰੇ ਜਣੇ ਕਲਿੱਕ ਲਾਜ਼ਮੀ ਕਰ ਦਿਓ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਤੇ ਵੱਧ ਤੋਂ ਵੱਧ ਜਿੰਨੇ ਤੁਸੀਂ ਆਏ ਹੋ ਪਹਿਲੀ ਵਾਰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਸਾਰੇ ਜਣੇ ਲਾਜ਼ਮੀ ਕਰ ਦਿਓ ਜੀ। ਤੇ ਹੁਣ ਆਪਾਂ ਇੱਕ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ, bullet ਹੈ ਜੀ, 2002 ਮਾਡਲ ਹੈ, ਕੰਡੀਸ਼ਨ ਬਹੁਤ ਚੰਗੀ ਪਈ ਹੈ।
ਤੇ ਰੇਟ ਇਹਨਾਂ ਨੇ ਚੰਗਾ ਹੀ ਲਾ ਕੇ ਭੇਜਿਆਗਾ। ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ, ਜਿਹੜੇ ਮਾਲਕ ਆਪ ਨੇ ਉਹ ਆਪ ਤਾਂ ਬਾਹਰ ਰਹਿੰਦੇ ਆ ਜੀ, ਤੇ ਬਾਹਰ ਗਏ ਮਾਲਕ ਦਾ bullet ਹੈ, ਇਹਨਾਂ ਨੇ ਬਹੁਤ ਘੱਟ ਚਲਾਇਆ, ਘਰੇ ਵਿਹਲਾ ਹੀ ਖੜ੍ਹਾ ਹੈਗਾ। ਤੇ ਮਾਲਕ ਨੇ ਕਿਹਾ bullet ਦੀ ਲੋੜ ਹੈ ਨਹੀਂ, ਕੋਈ ਚਲਾਉਂਦਾ ਹੈ ਨਹੀਂ। ਤੇ ਮਾਲਕ ਨੇ ਕਿਹਾ ਜੇ ਕਿਸੇ ਨੇ ਖਰੀਦਣਾ ਤਾਂ 60,000 ਰੁਪਈਆ ਇਹਨਾਂ ਨੇ ਡਿਮਾਂਡ ਪਾਈ ਹੈ। ਬਾਕੀ ਕਹਿੰਦੇ ਸੀਗੇ ਥੋੜ੍ਹਾ ਬਹੁਤਾ ਲੈਸ ਵੀ ਕਰ ਦਾਂਗੇ। ਤੇ ਮਾਲਕ ਨੇ ਇੱਦਾਂ ਵੀ ਕਿਹਾ ਕਿਸੇ ਨੇ ਜੇ ਆਲਟੋ ਨਾਲ ਜਾਂ ਕਿਸੇ ਨੇ ਜੈਨ ਗੱਡੀ ਨਾਲ ਜਾਂ ਕਿਸੇ ਹੋਰ ਗੱਡੀ ਨਾਲ ਬਦਲਣਾ ਹੋਵੇ ਤਾਂ ਬਦਲ ਵੀ ਲੈਣਗੇ, ਉਹ ਤੁਸੀਂ ਆਪੇ ਗੱਲ ਕਰ ਲਿਓ, ਰੇਟ ਉੱਪਰ ਥੱਲੇ ਹੋ ਜਾਊਗਾ। ਬਾਘਾ ਪੁਰਾਣਾ ਮਾਲਕ ਦਾ ਏਰੀਆ ਗਾ ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ, ਜਿਨ੍ਹਾਂ ਦਾ bullet ਹੈ ਜੀ ਉਹਨਾਂ ਨਾਲ ਤੁਸੀਂ ਗੱਲ ਆਪੇ ਕਰ ਲਿਓ, ਜਿਹੜੀ ਵੀ ਗੱਲ ਕੋਈ ਵੀ ਕਰਨੀ ਹੈ ਜੀ। ਹੁਣ ਆਪਾਂ ਤੁਹਾਡੇ ਖਾਤਰ ਇੱਕ ਕੋਠੀ ਵਾਂਗੂ ਬਣਿਆ ਹੋਇਆ ਮਕਾਨ ਲੈ ਕੇ ਪਹੁੰਚੇ ਹਾਂ। ਕੋਠੀ ਟਾਈਪ ਬਣਿਆ ਹੋਇਆ ਵਧੀਆ ਮਕਾਨ ਹੈ। ਤੇ ਇਹਨਾਂ ਦਾ ਜਿਹੜਾ ਆਹ ਮਕਾਨ ਹੈ ਆਹ ਬਣਿਆ ਹੋਇਆ ਹੈ, ਤੁਹਾਨੂੰ ਮੈਂ ਸਭ ਤੋਂ ਪਹਿਲਾਂ ਦੱਸ ਦੇਣਾ ਵੀ ਕਿੰਨੀ ਜਗ੍ਹਾ 'ਚ ਬਣਿਆ ਹੋਇਆ ਹੈ। ਇਹਨਾਂ ਨੇ ਦੱਸਿਆ ਸੀਗਾ, ਕਿੱਥੇ ਲਿਖਿਆ ਹੋਇਆ ਜੀ, ਹਾਂਜੀ, 4 ਮਰਲੇ ਜਗ੍ਹਾ ਦੇ ਵਿੱਚ ਮਕਾਨ ਹੈ। 4 ਮਰਲੇ ਟੋਟਲ ਆਪਾਂ ਨੂੰ ਜਗ੍ਹਾ ਮਿਲ ਜੂਗੀ। ਵਧੀਆ ਮਕਾਨ ਬਣਿਆ ਹੋਇਆ, ਕਮਰੇ ਬਹੁਤ ਜ਼ਿਆਦਾ ਆਪਾਂ ਨੂੰ ਖੁੱਲ੍ਹੇ ਡੁੱਲੇ ਵਧੀਆ ਮਿਲ ਜਾਣਗੇ, ਉੱਪਰ ਵੀ ਕਮਰੇ ਵਗੈਰਾ ਮਿਲ ਜਾਣਗੇ, ਉੱਪਰ ਪੱਥਰ ਪੁੱਥਰ ਲੱਗਿਆ ਹੋਇਆ। ਰੇਟ ਬਹੁਤ ਘੱਟ ਹੈ, ਸਿਰਫ 5.60 ਮਾਲਕ ਨੇ ਮੰਗਿਆ, ਉੱਪਰ ਨੀਚੇ ਹੋ ਜਾਊਗਾ। ਫਗਵਾੜੇ ਤੋਂ 11 ਕਿਲੋਮੀਟਰ ਦੀ ਦੂਰੀ ਤੇ ਇਹਨਾਂ ਦਾ ਪਿੰਡ ਹੈ, ਉੱਥੇ ਮਕਾਨ ਆਹ ਬਣਿਆ ਹੋਇਆ ਗਾ। ਇਹਨਾਂ ਦਾ ਪਿੰਡ ਹੈ ਭਾਬੀਆਣਾ ਜੀ, ਭਾਬੀਆਣਾ ਪਿੰਡ ਹੈ ਹੁਸ਼ਿਆਰਪੁਰ ਰੋਡ ਤੇ, ਤੇ ਫਗਵਾੜੇ ਤੋਂ 11 ਕਿਲੋਮੀਟਰ ਦੂਰ। ਤੇ ਰੇਟ ਵੀ ਠੀਕ ਹੈ। ਬਾਕੀ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ, ਤੁਸੀਂ ਗੱਲ ਕਰਨੀ ਹੈ ਕੋਈ ਵੀ ਗੱਲ ਆਪੇ ਕਰ ਲਿਓ, ਬਾਕੀ ਕਮਰੇ ਕੁਮਰੇ ਆਪੇ ਦੇਖ ਲਓ। ਤੇ ਸਾਰਾ ਕੁਝ ਇਹਨਾਂ ਨੇ ਦਿਖਾਈ ਦਿੱਤਾ ਜੀ, ਬਾਹਰ ਤੋਂ ਲੈ ਕੇ ਅੰਦਰ ਤੱਕ। ਤੇ ਵੀਡੀਓ ਪੂਰੀ ਤੁਸੀਂ ਦੇਖ ਲਈ, ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਮੈਨੂੰ ਜ਼ਰੂਰ ਦੱਸੋ ਜੀ ਕਮੈਂਟ ਕਰਕੇ। ਜੇ ਤੁਹਾਨੂੰ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਸਾਰਾ ਕੁਝ ਕਰਦਿਆ ਕਰੋ ਜੀ, ਜਿੰਨਾ ਕੁਝ ਵੀ ਹੁੰਦਾ। ਬਾਕੀ ਤੁਸੀਂ ਸਪੋਰਟ ਬਹੁਤ ਕਰਦੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਬਸ ਆਪਦਾ ਪਿਆਰ ਤੇ ਸਪੋਰਟ ਇਸੇ ਤਰ੍ਹਾਂ ਹਮੇਸ਼ਾ ਬਣਾ ਕੇ ਰੱਖਿਓ ਚੈਨਲ ਤੇ, ਤੇ ਆਪਾਂ ਵੀਡੀਓ ਲੈ ਕੇ ਆਉਂਦੇ ਹੀ ਰਹਾਂਗੇ। ਤੇ ਆਪਣੇ ਚੈਨਲ ਤੇ ਕਿਸੇ ਨੇ ਐਡ ਕਰਵਾਉਣੀ ਆ ਤਾਂ ਭੇਜੋ ਆਪਣੇ ਕੋਲੇ, ਕੁਝ ਵੀ ਆ ਤੁਹਾਡੇ ਕੋਲ ਭੇਜ ਦਿਓ ਬਸ।